ਆਹ ਦੇਖੋ ਮਿੱਤਰੋ, ਇੱਕ ਅਨੋਖਾ ਪਿੱਪਲ ਦਿਖਾ ਰਿਹਾ ਮੈਂ ਤੁਹਾਨੂੰ। ਹੋ ਸਕਦਾ ਸ਼ਾਇਦ ਬਹੁਤ ਵਾਰੀ ਬਹੁਤ ਜ਼ਿਆਦਾ ਲੋਕਾਂ ਨੇ ਇਹਨੂੰ ਕਦੇ ਨਹੀਂ ਦੇਖਿਆ ਹੋਣਾ, ਕਿਉਂਕਿ ਪਿੱਪਲ ਅਕਸਰ ਬਹੁਤ ਵਿਸ਼ਾਲਕਾਏ ਪੇੜ ਹੈ, ਜਿਹਨੂੰ ਦਰਖਤ ਕਿਹਾ ਜਾਂਦਾ। ਬਹੁਤ ਵੱਡਾ ਦਰਖਤ ਹੁੰਦਾ, ਬਹੁਤ ਉੱਚਾ ਹੁੰਦਾ ਅਤੇ ਆਲੇ ਦੁਆਲੇ ਬਹੁਤ ਜਗ੍ਹਾ ਦੇ ਵਿੱਚ ਫੈਲਿਆ ਹੁੰਦਾ। ਸੋ ਇਹ ਜਿਹੜਾ ਪਿੱਪਲ ਹੈ, ਇਹ ਬਸ ਬਾਰਾਂ ਦਸ ਤੋਂ ਬਾਰਾਂ ਫੁੱਟ ਦੇ ਘੇਰੇ ਦੇ ਵਿੱਚ ਹੈ ਅਤੇ ਇਹਦੀਆਂ ਜਿਹੜੀਆਂ ਟਾਹਣੀਆਂ ਨੇ, ਉਹ ਜਿਵੇਂ ਕਿਸੇ ਸਾਧੂ ਦੀਆਂ ਜਟਾਵਾਂ ਹੁੰਦੀਆਂ ਨੇ, ਉਸ ਤਰ੍ਹਾਂ ਬਣੀਆਂ ਹੋਈਆਂ ਨੇ ਅਤੇ ਇਹ ਉੱਪਰ ਨੂੰ ਜਾਣ ਦੀ ਬਜਾਏ ਨੀਚੇ ਨੂੰ ਆ ਰਹੀਆਂ ਨੇ। ਆਹ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਅੰਦਰ ਇਹਦਾ ਜਿਹੜਾ ਨਜ਼ਾਰਾ ਦਿਖਾਉਣਾ। ਆਹ ਤਣਾ ਗਾ, ਇਹ ਆਹ ਵਾਲਾ ਜਿਹੜਾ ਪਿੱਪਲ ਦਾ ਤਣਾ, ਅਤੇ ਆਹ ਤੁਸੀਂ ਦੇਖ ਰਹੇ ਹੋ ਜਿਹੜੀਆਂ ਇਹਦੀਆਂ ਟਾਹਣੀਆਂ ਨੇ, ਇਹ ਨੀਚੇ ਨੂੰ ਆ ਰਹੀਆਂ। ਪਤਾ ਨਹੀਂ ਕਿਉਂ, ਕਾਰਨ ਕੀ ਹੈ, ਇਹ ਪਿੱਪਲ ਕਿਹੜੀ ਕਿਸਮ ਦਾ। ਇਸੇ ਕਰਕੇ ਲੋਕ ਇਸ ਪਿੱਪਲ ਦੀ ਪੂਜਾ ਕਰਦੇ ਆ, ਇਸ ਦੇ ਆਲੇ ਦੁਆਲੇ ਸਾਫ਼ ਸਫਾਈਆ ਰੱਖਦੇ ਆ ਅਤੇ ਇਹ ਅਨੋਖੀ ਜਿਹੀ ਨਸਲ ਦਾ ਪਿੱਪਲ ਆ। ਅਤੇ ਮੈਂ ਸੋਚਿਆ ਕਿ ਚਲੋ ਮੈਂ ਦੇਖਿਆ, ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਾਂ, ਕੀ ਪਤਾ ਕਿਸੇ ਨੂੰ ਪਤਾ ਹੋਵੇ ਕਿ ਇਹ ਕਿਹੜੀ ਨਸਲ ਦਾ ਪਿੱਪਲ ਹੈ। ਸੋ ਜੇਕਰ ਕਿਸੇ ਨੂੰ ਪਤਾ ਤਾਂ ਦੱਸਿਓ ਜ਼ਰੂਰ। ਜੇ ਵੀਡੀਓ ਚੰਗੀ ਲੱਗੇ, ਸ਼ੇਅਰ ਜ਼ਰੂਰ ਕਰਿਓ ਅਤੇ ਆਪਣਾ ਚੈਨਲ ਸਬਸਕ੍ਰਾਈਬ ਕਰਿਓ।